ਮਹਿਲਾ ਵਿੰਗ ਵੱਲੋਂ ਹਲਕਾ ਇੰਚਾਰਜ ਲੱਗਣ ਤੇ ਹਰਮੀਤ ਸਿੰਘ ਸੰਧੂ ਨੂੰ ਕੀਤਾ ਗਿਆ ਸਨਮਾਨਿਤ। ਹਰਮੀਤ ਸਿੰਘ ਸੰਧੂ ਨੂੰ ਵਧਾਈ ਦਿੰਦਿਆਂ ਮਹਿਲਾ ਵਿੰਗ ਪ੍ਰਧਾਨ ਅੰਜੂ ਵਰਮਾ ਨੇ ਆਖਿਆ ਕਿ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਸੂਝਵਾਨ ਤੇ ਚੰਗਾ ਆਗੂ ਹਲਕਾ ਇੰਚਾਰਜ ਲਾਇਆ। ਅਸੀਂ ਹਮੇਸ਼ਾ ਹੀ ਪਾਰਟੀ ਦੇ ਆਦੇਸ਼ ਦਾ ਪਾਲਣ ਕੀਤਾ। ਜ਼ਿਮਨੀ ਚੋਣ ਪ੍ਰਚਾਰ ਦੌਰਾਨ ਅਸੀਂ ਹਰਮੀਤ ਸਿੰਘ ਸੰਧੂ ਦੇ ਨਾਲ ਹਾਂ। ਦਿਨ ਰਾਤ ਮਿਹਨਤ ਕਰਕੇ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵਿਧਾਨ ਸਭਾ ਭੇਜਾਂਗੇ ਤਾਂ ਕਿ ਹਲਕੇ ਦੇ ਰਹਿੰਦੇ ਕੰਮ ਹੋ ਸਕਣ। ਅੰਜੂ ਵਰਮਾ ਦੀ ਟੀਮ ਨੇ ਹਲਕਾ ਇੰਚਾਰਜ ਹਰਮੀਤ ਸਿੰਘ ਸੰਧੂ ਨੂੰ ਸਿਰਪਾਓ ਦੇ ਕੇ ਕੀਤਾ ਸਨਮਾਨਿਤ। ਹਲਕਾ ਇੰਚਾਰਜ ਹਰਮੀਤ ਸਿੰਘ ਸੰਧੂ ਨੇ ਅੰਜੂ ਵਰਮਾ ਦੀ ਟੀਮ ਦਾ ਕੀਤਾ ਸਵਾਗਤ। ਆਓ ਗੱਲਬਾਤ ਕਰਦੇ ਹਾਂ ਮਹਿਲਾ ਵਿੰਗ ਪ੍ਰਧਾਨ ਅੰਜੂ ਵਰਮਾ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਸਿੰਘ।
ਹਾਂਜੀ ਮੈਡਮ, ਅੱਜ ਤੁਸੀਂ ਸੰਧੂ ਸਾਹਿਬ ਦੇ ਘਰ ਆਏ ਹੋ, ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਦੇਖੋ ਜੀ, ਸਰਦਾਰ ਹਰਮੀਤ ਸਿੰਘ ਸੰਧੂ ਜੀ ਜੋ ਕਿ ਸਾਡੀ ਪਾਰਟੀ ਵੱਲੋਂ ਬਹੁਤ ਹੀ ਉਹਨਾਂ ਦਾ ਮਾਣ ਸਤਿਕਾਰ ਕਰਕੇ ਉਹਨਾਂ ਨੂੰ ਆਜ਼ਾਦ ਹੋਇਆ ਕਿ ਨਾ ਹਲਕਾ ਇੰਚਾਰਜ ਘੋਸ਼ਿਤ ਕੀਤਾ ਗਿਆ। ਸੋ ਅੱਜ ਉਸ ਸਬੰਧ ਵਿੱਚ ਅਸੀਂ ਸਭ ਤੋਂ ਪਹਿਲੇ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਅੱਜ ਅਸੀਂ ਉੱਥੇ ਇਹਨਾਂ ਨੂੰ welcome ਕਰਨ ਆਏ ਆ ਆਪਣੀ ਪਾਰਟੀ ਵੱਲੋਂ।
ਕੀ ਕੀ ਆਸਾਂ ਰੱਖਦੇ ਤੁਸੀਂ, ਜਿਸ ਤਰ੍ਹਾਂ ਸ਼ਹਿਰ ਦੇ ਬਹੁਤ ਸਾਰੇ ਕੰਮ ਰੁਕੇ ਪਏ ਅਜੇ ਵੀ ਲੋਕਾਂ ਦੇ, ਉਹਦੇ ਦੇ?
ਦੇਖੋ ਜੀ, ਬਹੁਤ ਉਮੀਦ ਆ ਕਿ ਜੇ ਪਾਰਟੀ ਨੇ ਬੜਾ ਹੀ ਸੋਚ ਵਿਚਾਰ ਕੇ ਉਹਨਾਂ ਨੂੰ ਐਲਾਨਿਆ ਵਾ ਤੇ ਅਸੀਂ ਵੀ ਉਹਨਾਂ ਕੋਲ ਇਹੀ ਆਸ ਕਰਦੇ ਆ ਕਿ ਵੇਖੋ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਤੁਹਾਨੂੰ ਕੀ ਪਤਾ ਦਿਨ ਰਾਤ ਹੀ ਕੰਮ ਕਰਦੇ ਆ ਬੜੇ ਆਪਣੇ ਨਿਸ਼ਚੇ ਦੇ ਨਾਲ, ਤੇ ਸੋ ਉਹਨਾਂ ਦੇ ਨਾਲ ਵੀ ਕੰਮ ਕਰਾਂਗੇ ਤੇ ਉਹਨਾਂ ਕੋਲ ਵੀ ਇਹੀ ਆਸ ਰੱਖਾਂਗੇ ਕਿ ਜਿਹੜੇ ਸ਼ਹਿਰ ਦਾ ਵਿਕਾਸ ਜਿਹੜਾ ਕੁਛ ਕਾਰਨਾਂ ਕਰਕੇ ਰੁਕਿਆ ਹੋਇਆ ਸੀ ਵੀ ਉਹ ਜਲਦੀ ਤੋਂ ਜਲਦੀ ਉਹ ਕੀਤਾ ਜਾਏਗਾ।
ਜਿਮਨੀ ਚੋਣਾਂ ਵਿੱਚ ਫਿਰ ਕਿਸ ਤਰ੍ਹਾਂ ਦਾ ਤੁਹਾਡਾ ਹੁੰਗਾਰਾ ਰਹੇਗਾ ਸੰਧੂ ਸਾਹਿਬ?
ਸਰ, ਅਸੀਂ ਦੇਖੋ ਕਿਤੇ ਵੀ ਹੋਵੇ, ਜਿਮਨੀ ਚੋਣ ਹੋਵੇ, ਉਸ ਤਰ੍ਹਾਂ ਵੀ ਹੋਵੇ, ਅਸੀਂ ਹਰ ਜਗ੍ਹਾ ਤੇ ਆਪਾਂ ਪਾਰਟੀ ਦੇ ਨਾਲ ਖੜੇ ਆ ਔਰ ਪੂਰੀ ਆਪਣੇ ਦਿਲ ਦੇ ਨਾਲ ਕੰਮ ਕਰੀਦਾ ਵਾ ਤੇ ਇਹ ਤੇ ਹੁਣ ਸਾਡੇ ਸ਼ਹਿਰ ਦੇ ਵਿੱਚ ਆ ਤੇ ਅਸੀਂ ਜੀ ਜਾਨ ਨਾਲ ਕੰਮ ਕਰਾਂਗੇ।
ਕੁਝ ਆਗੂ ਵਿਰੋਧ ਵੀ ਕਰਦੇ ਪਏ ਨੇ।
ਸਰ ਵੇਖੋ, ਆਪਾਂ ਵੇਖੋ ਕਿਸੇ ਦੀ ਸੋਚ ਨੂੰ ਨਹੀਂ ਕਿਸੇ ਕਹਿੰਦੇ, ਕਿਉਂਕਿ ਮੇਰੀ ਸ਼ੁਰੂ ਤੋਂ ਹੀ ਇਹ ਸੋਚ ਆ ਕਿ ਅਸੀਂ ਪਾਰਟੀ ਦੇ ਨਾਲ ਆ ਦਿਨ ਰਾਤ, ਔਰ ਪਾਰਟੀ ਜਿਹਨੂੰ ਵੀ ਸਾਡੇ ਦੇ ਨਵਾਜਿਆ ਉਹਨਾਂ ਨੇ ਤੇ ਸਾਨੂੰ ਖਿੜੇ ਮੱਥੇ ਉਹ ਸਵੀਕਾਰ ਆ ਔਰ ਅਸੀਂ ਉਹਨਾਂ ਦੇ ਨਾਲ ਆ ਇਸ ਟਾਈਮ।
ਪਹਿਲਾਂ ਤਾਂ ਸਰਦਾਰ ਹਰਮੀਤ ਸਿੰਘ ਸੰਧੂ ਜੀ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਚੋਣ ਲੜ ਰਹੇ ਆ। ਮਹਿਲਾ ਵਿੰਗ ਵੱਲੋਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਬਹੁਤ ਖੁਸ਼ੀ ਆ ਔਰ ਮਾਣ ਦੀ ਗੱਲ ਆ ਕਿ ਇੱਕ ਜ਼ੋਰਦਾਰ ਕੈਂਡੀਡੇਟ ਜਿਹੜਾ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਉੱਭਰਿਆ ਵਾ ਔਰ ਉਮੀਦ ਇਹੋ ਹੀ ਲੈ ਕੇ ਚੱਲੇ ਆ ਕਿ ਸਾਡੇ ਤਰਨਤਾਰਨ ਦੇ ਜਿਹੜੇ ਕੰਮ ਆ ਉਹ ਬਾਖੂਬੀ ਨਿਭਾਉਣਗੇ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਪਾਰਟੀ ਦੇ ਵਿੱਚ ਆ ਕੇ ਅੱਜ ਸ਼ਿਰਕਤ ਕੀਤੀ ਆ। ਇਹਨਾਂ ਦੇ ਸਾਨੂੰ ਬਹੁਤ ਉਮੀਦਾਂ ਵਾ ਵੀ ਜਿਹੜਾ ਸਾਡਾ ਰੁਕਿਆ ਹੋਇਆ ਕੰਮ ਆ, ਇਹ ਇਹਨਾਂ ਤੋਂ ਅਸੀਂ ਕਰਵਾਵਾਂਗੇ। ਬਾਕੀ ਕਿ ਸੰਧੂ ਸਾਹਿਬ ਅੱਗੇ ਵੀ
ਹਾਂਜੀ ਹਾਂਜੀ।
ਬਾਕੀ ਸੰਧੂ ਸਾਹਿਬ ਅੱਗੇ ਵੀ ਐਮਐਲਏ ਸਾਹਿਬ ਰਹਿ ਚੁੱਕੇ ਆ, ਪਰ ਇਹਨਾਂ ਨੇ ਅੱਗੇ ਵੀ ਬਹੁਤ ਵਧੀਆ ਕੰਮ ਕੀਤੇ, ਪਰ ਹੁਣ ਤੇ ਬਹੁਤ ਸਾਨੂੰ ਇਹ ਉਮੀਦ ਆ ਵੀ ਜਿਹੜੇ ਸਾਡੇ ਕੰਮ ਰੁਕੇ ਹੋਏ ਸੀ, ਉਹ ਸਾਰੇ ਕੰਮ ਇਹਨਾਂ ਤੋਂ ਕਰਵਾਵਾਂਗੇ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਸੰਧੂ ਸਾਹਿਬ ਦੀ ਕੋਠੀ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜੀ ਦੇ ਕੇ ਇਹ ਬਹੁਤ ਵਧੀਆ ਜਿਹੜਾ ਵਾ ਇਹ ਕੰਮ ਕੀਤਾ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਹੁਣ ਉਹਨਾਂ ਨੂੰ ਟਿਕਟ ਵੀ ਦੇ ਕੇ ਨਿਵਾਜਿਆ ਜਾਵੇ, ਤਾਂ ਕਿ ਜਿਹੜੀ ਵੱਧ ਤੋਂ ਵੱਧ ਜਿਹੜੀ ਆ ਲੀਡ ਜਿਤਾ ਕੇ ਤਰਨਤਾਰਨ ਤੋਂ ਜਿਹੜੀ ਪਾਰਟੀ ਦੇ ਜਿਹੜੀ ਆ ਝੋਲੀ ਦੇ ਵਿੱਚ ਪਾਈ ਜਾਏਗੀ ਜੀ।
ਜਿੱਦਾਂ ਸੋਹਲ ਸਾਹਿਬ ਦੇ ਵੇਲੇ ਜਿਹੜੇ ਵਲੰਟੀਅਰ ਸੀ, ਵਰਕਰ ਸੀ, ਉਹਨਾਂ ਨੂੰ ਕਿਤੇ ਅਣਗੌਲਿਆ ਕੀਤਾ ਗਿਆ, ਬਹੁਤ ਸਾਰੇ ਲੋਕਾਂ ਦੇ ਵਿੱਚ ਵਿਰੋਧ ਹੈਗਾ ਸੀ, ਹੁਣ ਕਿਵੇਂ ਲੱਗਦਾ?
ਵੇਖੋ, ਜੇ ਦੇਖਿਆ ਜਾਵੇ ਤਾਂ ਹਾਂ, ਸੋਹਲ ਸਾਹਿਬ ਦੇ ਨਾਲ ਅਸੀਂ ਸ਼ੁਰੂ ਤੋਂ ਹੀ ਲੈ ਕੇ 2019 ਤੋਂ ਲੈ ਕੇ ਕੰਮ ਕਰਦੇ ਆਏ ਹਾਂ, ਪਰ ਸੋਹਲ ਸਾਹਿਬ ਦੇ ਜੇ ਸੁਭਾਅ ਦੀ ਗੱਲ ਜਾਣੀਏ ਤੇ ਏਡੀ ਕੋਈ ਉਹਨਾਂ ਵੱਲੋਂ ਨਹੀਂ ਕਹਿ ਸਕਦੇ ਆਪਾਂ ਵੀ ਉਹਨਾਂ ਨੇ ਕਦੀ ਅਣਗੌਲਿਆ ਕੀਤਾ ਸੀ। ਹਾਂ, ਉਹਨਾਂ ਦਾ ਜਿਹੜਾ ਭਣੇਵਾਂ ਕੋਮਲ ਨਾਲ ਪੀਏ ਲੱਗਾ ਸੀਗਾ, ਕਿਤੇ ਨਾ ਕਿਤੇ ਉਹਦੀਆਂ ਗਲਤੀਆਂ ਹੈਗੀਆਂ ਸੀਗੀਆਂ ਵੀ, ਉਹਦੀ ਕਾਰਗੁਜ਼ਾਰੀ ਇੱਦਾਂ ਦੀ ਸ਼ੁਰੂ ਹੋ ਗਈ ਸੀਗੀ ਕਿ ਜਿਹੜੇ ਪਿੰਡਾਂ ਦੇ ਸਰਪੰਚ ਤੇ ਜਿਹੜੇ ਵਾਰਡਾਂ 'ਚ ਜਿਹੜੇ ਐਮਸੀ ਜਿਤਾਉਣੇ ਸੀਗੇ ਵੀ, ਉਹਨਾਂ ਨੂੰ ਬੜਾ ਮਤਲਬ ਉਹਨਾਂ ਨੇ ਦੂਰ ਕੀਤਾ ਆਪਣੇ ਤੋਂ। ਇਸ ਕਰਕੇ ਜਿਹੜੇ ਉਹ ਵਰਕਰ ਕਿਤੇ ਨਾ ਕਿਤੇ ਉਹਨਾਂ 'ਚ ਨਾਰਾਜ਼ਗੀ ਹੈਗੀ ਹੈ। ਬਾਕੀ ਜੇ ਦੇਖਿਆ ਜਾਵੇ ਸੰਧੂ ਸਾਹਿਬ ਨਾਲ, ਆਪਣੇ ਹਰਮੀਤ ਸਿੰਘ ਸੰਧੂ ਨਾਲ ਕੋਈ ਉਹਨਾਂ ਦੀ ਨਾਰਾਜ਼ਗੀ ਨਹੀਂ ਹੈਗੀ ਵੀ, ਸਾਰੇ ਜਿਹੜੇ ਤਹਿ ਦਿਲੋਂ ਚੱਲ ਕੇ ਉਹਨਾਂ ਦਾ ਪੂਰਾ ਸਾਥ ਦੇਣਗੇ ਵੀ।
ਕੁਝ ਆਗੂ ਨੇ ਜਿਹੜੇ ਵਿਰੋਧ ਵੀ ਇਸ ਟਾਈਮ ਤੇ ਕਰਦੇ ਪਏ ਨੇ।
ਉਹ ਵੇਖੋ, ਇੱਕ ਦੋ ਹੀ ਸੀਗੇ ਵੀ ਆਗੂ ਜਿਹੜੇ ਵਿਰੋਧ ਕਰਦੇ ਸੀਗੇ। ਵੈਸੇ ਉਹ ਇੰਨਾ ਵਿਰੋਧ ਵਾਲੀ ਗੱਲ ਨਹੀਂ ਹੈਗੀ, ਉਹ ਗੱਲਬਾਤ ਹੋਰ ਸੀਗੀ, ਉਹਨਾਂ ਦਾ ਆਪਣਾ ਹੀ ਸੀਗੇ ਕੋਈ ਪੱਖ। ਤੇ ਬਾਕੀ ਹੁਣ ਸਾਡੇ ਨਾਲ ਸਾਡੇ ਸਾਰੇ ਭੈਣ ਭਰਾ ਪੂਰੇ ਡਟ ਕੇ ਨਾਲ ਸਾਥ ਦੇਣ ਦੇ ਨੇ ਤੇ ਦੇਣਗੇ ਵੀ।